ਗੁਰੂ ਨਾਨਕ ਜੀ ਆਖਿਆ, ਕਿਉਂ ਤੁਲਸਾ, ਅੱਜ ਤੂੰ ਕਿਉਂ ਆਈ ਹੈ? ਤਾਂ ਤੁਲਸਾ ਨੇ ਆਖਿਆ, ਹੇ ਠਾਕੁਰ ਜੀ, ਬਹੂ ਜੀ ਨੇ ਕਿਹਾ ਹੈ ਜੋ ਆਪਣੇ ਦਰਸ਼ਨ ਦੇ ਕੇ ਜਾਓ, ਇਸ ਵਾਸਤੇ ਮੈਂ ਆਈ ਹਾਂ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਬਾਲੇ, ਮੈਨੂੰ ਬੇਬੇ ਜੀ ਨੇ ਕਿਉਂ ਸੱਦਿਆ ਹੈ? ਤਾਂ ਭਾਈ ਬਾਲੇ ਜੀ ਨੇ ਕਿਹਾ, ਗੁਰੂ ਜੀ, ਕੋਈ ਨਾ ਕੋਈ ਉਹਨਾਂ ਨੂੰ ਕੰਮ ਹੋਵੇਗਾ, ਉਹਨਾਂ ਨੇ ਤਾਂ ਤੁਹਾਨੂੰ ਸੱਦਿਆ ਹੈ। ਗੁਰੂ ਨਾਨਕ ਦੇਵ ਜੀ ਨੇ ਆਖਿਆ, ਸੁਣ ਭਾਈ ਬਾਲਾ, ਮੇਰਾ ਦਿਲ ਕਹਿੰਦਾ ਹੈ ਕਿ ਮੇਰੇ ਉੱਤੇ ਕਿਸੇ ਨਾ ਕਿਸੇ ਨੇ ਚੁਗਲੀ ਜ਼ਰੂਰ ਕੀਤੀ ਹੈ ਉਹਨਾਂ ਦੇ ਕੋਲ। ਤਾਂ ਬਾਲੇ ਨੇ ਕਿਹਾ, ਗੁਰੂ ਜੀ, ਤੇਰੇ ਉੱਤੇ ਚੁਗਲੀ ਕਿਹਨੇ ਕਰਨੀ ਹੈ? ਤਾਂ ਨਾਨਕ ਜੀ ਨੇ ਕਿਹਾ, ਭਾਈ ਬਾਲਾ, ਅੰਦਰੋਂ ਪਤਾਸਿਆਂ ਦਾ ਭਾਂਡਾ ਕੱਢ ਲਿਆਓ। ਤਾਂ ਬਾਲਾ ਪਤਾਸਿਆਂ ਦਾ ਭਾਂਡਾ ਲੈ ਆਇਆ। ਤਾਂ ਗੁਰੂ ਨਾਨਕ ਦੀ ਝੋਲੀ ਕਰਕੇ ਜਿਤਨੇ ਪਤਾਸੇ ਭਾਂਡੇ ਵਿੱਚ ਸੋ ਪਵਾਏ ਲਏ। ਝੋਲੀ ਵਿੱਚ ਢਾਈ ਸੇਰ ਪਤਾਸੇ ਆਏ। ਤਾਂ ਗੁਰੂ ਨਾਨਕ ਦੇਵ ਜੀ ਨੇ ਬੇਬੇ ਨਾਨਕੀ ਦੇ ਆਏ ਤਾਂ ਤੁਲਸੀ ਨੇ ਕਿਹਾ, ਬਹੂ ਜੀ, ਭਾਈ ਜੀ ਆਏ।